ਦੇਸ਼ ਦੇ ਕੁਝ ਲੋਕ ਬਾਈ ਧਾਰ ਦੇ ਰਾਜਿਆਂ ਦੇ ਵਾਰਸ ਬਣਨ ਨੂੰ ਬਹੁਤ ਕਾਹਲੇ ਨੇ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦੱਸੇ ਮਾਰਗ ਤੇ ਚੱਲਣ ਵਾਲੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਦੇ ਨਾਲ ਨਫ.ਰਤ ਕਰਦੇ ਨੇ। ਕਿਉਂਕਿ ਜਦੋਂ ਸਾਡੇ ਨੌਜਵਾਨ ਆਪਣੇ ਮੋਟਰਸਾਈਕਲਾਂ ਦੇ ਉੱਤੇ ਆਪਣੇ ਆਦਰਸ਼ ਦੀ ਫੋਟੋ ਲਾ ਕੇ ਜਾਂਦੇ ਆ, ਆਪਣੇ ਨਾਇਕ ਦੀ, ਆਪਣੇ ਹੀਰੋ ਦੀ ਫੋਟੋ ਲਾ ਕੇ ਜਾਂਦੇ ਆ, ਤੇ ਇਹਨਾਂ ਵਰਗੇ ਕੁਝ ਲੋਕਾਂ ਵੱਲੋਂ ਹਰ ਸਾਲ ਇਹਨਾਂ ਨੌਜਵਾਨਾਂ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ ਤੇ ਨਾਲੇ ਉਹ ਤਸਵੀਰਾਂ ਪਾੜ ਦਿੱਤੀਆਂ ਜਾਂਦੀਆਂ ਨੇ। ਜੇ ਇਹੀ ਹਰਕਤ ਪੰਜਾਬ 'ਚ ਆਏ ਕਿਸੇ ਬਾਹਰ ਵਾਲੇ ਦੇ ਨਾਲ ਕੋਈ ਸਿੱਖ ਕਰੇ ਕਿ ਉਹ ਆਪਣੇ ਕਿਸੇ ਮੁਰਸ਼ਦ ਦੀ, ਕਿਸੇ ਪੈਗੰਬਰ ਦੀ, ਕਿਸੇ ਸੰਤ ਦੀ ਫੋਟੋ ਆਪਣੇ ਮੋਟਰਸਾਈਕਲ ਜਾਂ ਗੱਡੀ ਤੇ ਲਾ ਕੇ ਇੱਧਰ ਆਉਣ ਤੇ ਕੋਈ ਸਿੱਖ ਉਹਨੂੰ ਹਟਾ ਦੇਵੇ ਜਾਂ ਪਾੜ ਦੇਵੇ ਜਾਂ ਉਹਦੀ ਬੇਅਦਬੀ ਕਰੇ, ਉਸੇ ਵੇਲੇ ਨੈਸ਼ਨਲ ਮੀਡੀਆ ਦੇ ਉੱਤੇ ਸਿੱਖਾਂ ਨੂੰ ਅੱਤਵਾਦੀ ਆਖਿਆ ਜਾਏਗਾ। ਪਰ ਇਸ ਕੇਸ ਦੇ ਉੱਤੇ ਸਾਰਾ ਹੀ ਮੀਡੀਆ ਚੁੱਪ ਹੈ, ਬੜੀ ਸ਼ਰਮ ਵਾਲੀ ਗੱਲ ਹੈ। ਇੱਥੇ ਸਾਡੀ ਲੜਾਈ ਕਿਸੇ ਧਰਮ ਜਾਂ ਸੂਬੇ ਦੇ ਨਾਲ ਨਹੀਂ ਹੈ, ਕੇਵਲ ਉਹਨਾਂ ਲੋਕਾਂ ਦੇ ਲਈ ਇਹ ਗੱਲ ਹੈ ਜਿਹੜੇ ਲੋਕ ਇਹ ਗੱਲ ਸਮਝਣ ਤੋਂ ਇਨਕਾਰ ਕਰ ਦਿੰਦੇ ਨੇ ਕਿ ਹਰ ਧਰਮ ਦੇ ਆਪਣੇ ਸੈਂਟੀਮੈਂਟਸ ਹੁੰਦੇ ਨੇ, ਆਪਣੇ ਲੀਡਰਸ ਹੁੰਦੇ ਨੇ, ਆਪਣੇ ਨਾਇਕ ਹੁੰਦੇ ਨੇ। ਤੇ ਜਦੋਂ ਅਜਿਹੇ ਨਾਇਕ ਆਪਣੇ ਹੱਕਾਂ ਦੀ ਗੱਲ ਕਰਦੇ ਆ, ਆਪਣੇ ਸੂਬੇ, ਆਪਣੇ ਧਰਮ ਦੀ ਗੱਲ ਕਰਦੇ ਆ, ਅਕਸਰ ਅਧਰਮ ਤੇ ਪਹਿਰਾ ਦੇਣ ਵਾਲੇ ਅਹਿਸਾਨ ਫਰਾਮੋਸ਼ ਹੁਕਮਰਾਨ ਉਹਨਾਂ ਨੂੰ ਲੋਕਾਂ ਦੇ ਅੱਗੇ ਖਲਨਾਇਕ ਬਣਾ ਕੇ ਪੇਸ਼ ਕਰਦੇ ਆ। ਕਿਰਪਾ ਕਰਕੇ ਇਸ ਨੈਰੇਟਿਵ ਦੇ ਵਿੱਚੋਂ ਬਾਹਰ ਨਿਕਲਣ ਦਾ ਯਤਨ ਕਰੋ। ਨਾ ਕੇਵਲ ਹਿਮਾਚਲ ਪ੍ਰਦੇਸ਼ ਬਲਕਿ ਸਮੂਹ ਹਿੰਦੁਸਤਾਨ, ਜਿੱਥੇ ਜਿੱਥੇ ਵੀ ਇਹ ਨੈਰੇਟਿਵ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਤੇ ਅੱਜ ਤੱਕ ਵੀ ਚਲਾਇਆ ਜਾ ਰਿਹਾ ਕਿ ਸੰਤ ਜਰਨੈਲ ਸਿੰਘ ਇੱਕ ਟੈਰਰਿਸਟ ਸੀਗਾ, ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਆਪਦੀ ਸਰਕਾਰ ਵੱਲੋਂ ਬਣਾਏ ਨੈਰੇਟਿਵ ਦੇ ਵਿੱਚੋਂ ਬਾਹਰ ਨਿਕਲ ਕੇ ਆਥੈਂਟਿਕ ਸੋਰਸਸ ਦੇ ਵਿੱਚੋਂ ਜਾਣੋ ਕਿ ਸੰਤ ਜਰਨੈਲ ਸਿੰਘ ਹੈ ਕੌਣ ਸੀ। ਸੰਤ ਜਰਨੈਲ ਸਿੰਘ ਉਹੀ ਯੋਧਾ ਹੈ ਜਿਹਨੇ ਧਰਮ ਨਿਰਪੱਖਤਾ ਦੇ ਨਾਲ ਹਰ ਇੱਕ ਦੀ ਬਾਂਹ ਫੜੀ, ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਕੀਤੀ। ਉਹੀ ਸੰਤ ਜਰਨੈਲ ਸਿੰਘ ਜਿਸ ਦੇ ਸਭ ਤੋਂ ਕਰੀਬੀ ਸਾਥੀ All India Sikh Students Federation ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਨੇ ਜਿੱਥੇ ਗੁਰਦਾਸਪੁਰ ਜੇਲ੍ਹ ਦੇ ਵਿੱਚ ਰਹਿੰਦਿਆਂ ਇੱਕ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਾਈ ਸੀ, ਉਹਦੇ ਨਾਲ ਨਾਲ ਹਿੰਦੂ ਵੀਰਾਂ ਦੇ ਕਹਿਣ ਦੇ ਉੱਤੇ ਇੱਕ ਮੰਦਿਰ ਦੀ ਉਸਾਰੀ ਵੀ ਕਰਾਈ ਸੀ। ਅੱਜ ਕਈ ਸੱਚੇ ਹਿੰਦੂ ਲੀਡਰ ਤੇ ਸਾਰੀ ਦੁਨੀਆ ਇਹ ਗੱਲ ਮੰਨਦੀ ਹੈ ਕਿ ਉਹ ਇੱਕ ਇਨਕਲਾਬੀ ਸੋਚ ਦਾ ਮਾਲਕ ਸੀ, ਇੱਕ ਸੰਤ ਸੀ, ਸਿਪਾਹੀ ਸੀ, ਜਿਹੜਾ ਸੱਚ ਦੇ ਉੱਤੇ ਪਹਿਰਾ ਦਿੰਦਾ ਸੀ। ਹਿਮਾਚਲ ਸਰਕਾਰ ਨੂੰ ਵੀ ਅਪੀਲ ਹੈ ਕਿ ਇਸ ਗਲਤ ਨੈਰੇਟਿਵ ਨੂੰ ਸਹੀ ਕੀਤਾ ਜਾਵੇ ਤੇ ਜਿਨ੍ਹਾਂ ਲੋਕਾਂ ਨੇ ਸਾਡੇ ਨੌਜਵਾਨਾਂ ਦੇ ਨਾਲ ਬਦਤਮੀਜ਼ੀ ਕੀਤੀ ਤੇ ਸਾਡੇ ਆਦਰਸ਼ ਦੀ ਫੋਟੋ ਪਾੜੀ ਹੈ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।